ਦੇਖੋ ਵਿਕਰਮਜੀਤ ਸਿੰਘ ਨੂੰ ਜੋ ਤਾ ਇਹਨਾਂ ਨੇ ਇਲਜ਼ਾਮ ਲਗਾਏ ਨੇ ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ ਮੈਨੂੰ ਹੁਣੇ ਹੀ ਨਹੀਂ ਪਤਾ ਕਿ ਕੋਈ ਨਵੇਂ ਆ ਉਹਦੇ ਵਿੱਚ ਕੀ ਹੈਗਾ ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ ਜੇ ਕੋਈ ਨਵੀਂ ਗੱਲ ਹੈ ਮੈਨੂੰ ਉਸ ਦਾ ਪਤਾ ਨਹੀਂ ਉਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਲਵੇਗਾ ਅੱਜ ਕੈਬਨਟ ਦੀ ਮੀਟਿੰਗ ਹੋਣ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਹੀ ਕਾਨੂੰਨ ਬਣਾਉਣ ਜਾ ਰਹੇ ਨੇ ਜਿੱਥੇ ਬਦਬੀਆਂ ਹੁੰਦੀਆਂ ਉਸ ਤੇ ਕੋਈ ਕਾਨੂੰਨ ਸਥਾਪਿਤ ਕਰ ਸਕਦਾ ਹੈ ਮੇਰੇ ਖਿਆਲ ਏ ਕਾਨੂੰਨੀ ਬਣਾ ਰਹੇ ਨੇ ਬਾਕੀ ਤਾਂ ਮੈਨੂੰ ਗਰਾਉਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ ਸੜਕਾਂ ਦੇਖੋ ਕਿਤੇ ਕੋਈ ਗ੍ਰਾਂਟ ਹੋਏ ਗੰਦਗੀ ਦੇਖੋ ਸ਼ਹਿਰਾਂ ਨੂੰ ਦੇਖੋ ਪਿੰਡਾਂ ਨੂੰ ਦੇਖੋ ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ ਇਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਨਹੀਂ ਤਾਂ ਹਰ ਇੱਕ ਜਾ ਕੇ ਟੰਗ ਜਿਆ ਰਚਾ ਦਿੰਦੇ ਨੇ। ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ। ਮੌਨਸੂਨ ਆ ਗਿਆ ਪੰਜਾਬ 'ਚ ਕੀ ਲੱਗਦਾ ਜੋ ਟ੍ਰੇਨਾਂ ਸੀ ਤੇ ਕਰ ਸਫਾਈ ਹੋਈ। ਦੇਖੋ ਜਾਂਦੇ ਫੋਟੋ ਆਫ ਤਾਂ ਬੜੇ ਹੁੰਦੇ ਨੇ। ਰੱਬ ਨਾ ਕਰੇ ਕਿ ਉੱਪਰ ਜ਼ਿਆਦਾ ਫਲੈਸ਼ ਫਲਾਡ ਆਣ। ਉਹ ਨਾਲ ਨਾਲ ਸਾਡੇ ਇੱਥੇ ਨੀਚੇ ਕੱਗਰ ਵਗੈਰਾ ਸਾਡੇ ਤਾਂ ਕੱਗਰ ਹੀ ਹੈ ਜਿਹਦੇ ਵਿੱਚ ਪਾਣੀ ਆ ਜਾਂਦਾ ਔਰ ਬਹੁਤ ਤਬਾਹੀ ਕਰਦਾ ਹਰ ਸਾਲ ਵਿਸ਼ੇਸ਼ ਤੌਰ ਤੇ ਪਿਛਲੇ ਸਾਲ ਬਹੁਤ ਜ਼ਿਆਦਾ ਤਬਾਹੀ ਹੋਈ ਸੀ ਮੈਨੂੰ ਯਾਦ ਹੈ ਮੈਂ ਭਗਵੰਨ ਜੀ ਦੇ ਜੋ ਲਫਜ਼ ਸੀ ਕਿ ਐਸੀ ਇੱਕ ਇੱਕ ਬੱਕਰੀ ਤੱਕ ਵੀ ਉਹਦਾ ਮੁਆਵਜ਼ਾ ਦਵਾਂਗੇ ਇੱਕ ਮਹਿਤਾ ਕਿਹਾ ਸੀ ਮੈਂ ਕਿ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਸੀ ਕਿ ਕੀ ਚੀਜ਼ ਦਾ ਮੁਆਵਜ਼ਾ ਦਵਾਂਗੇ ਕਿ ਕੀ ਚੀਜ਼ ਤਾਂ ਦੇਖਾਂਗੇ ਮੇਰੇ ਖਿਆਲ 'ਚ ਇੱਕ ਵੱਡੀ ਚੀਜ਼ ਵੀ ਨਹੀਂ ਲਾਸਟ ਵਾਲਾ ਬਹੁਤ ਨਾਰਾਚੇ ਦਾ ਕਤਲ ਹੋਇਆ ਕਿਸਾ ਦਿਖ ਰਿਹਾ ਹੈ ਦੇਖੋ ਕਾਨੂੰਨ ਲਾਅ ਐਂਡ ਆਰਡਰ ਦੀ ਕਿ ਗੱਲ ਹੀ ਨਹੀਂ ਰਹੀ ਨਿਤ ਕੁਛ ਨਾ ਕੁਛ ਹੁੰਦਾ ਤਾਂ ਇਸ ਦਾ ਬਹੁਤ ਦੁੱਖ ਹੈ ਕਿ ਸਾਡਾ ਪੰਜਾਬ ਕਿੱਥੋਂ ਤੋਂ ਕਿੱਥੇ ਤੱਕ ਆ ਗਿਆ